ਇਸ ਮਾਮਲੇ ਨੂੰ ਲੈ ਕੇ ਸਾਡੇ ਸੀਨੀਅਰ ਪੱਤਰਕਾਰ ਨੇ ਚਰਨਜੀਤ ਭੁੱਲਰ ਜੀ, ਉਹਨਾਂ ਨੇ ਵੀ ਖਬਰ ਹੈ ਜਿਹੜੀ ਨਸ਼ਰ ਕੀਤੀ ਸੀਗੀ। ਤਾਂ ਬੇਟਾ, ਖਬਰ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਇਹਦੇ ਵਿੱਚ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਹੈ ਜਿਹੜੇ, ਉਹਨਾਂ ਦੇ ਵੱਲੋਂ ਸਨਅਤੀ ਕਮੇਟੀਆਂ ਦੇ ਉਦਘਾਟਨ ਸਮਾਰੋਹ ਦੇ ਵਿੱਚ ਸਪਸ਼ਟ ਕਹਿ ਦਿੱਤਾ ਕਿ ਸਰਕਾਰ ਨਵੀਂ ਸਨਅਤੀ ਨੀਤੀ ਦੇ ਵਿੱਚ ਕੋਈ ਵੀ ਪ੍ਰੋਤਸਾਹਨ ਨਹੀਂ ਦੇਵੇਗੀ। ਉਹਨਾਂ ਕਿਹਾ ਕਿ ਸਨਅਤੀ ਨਿਵੇਸ਼ ਦੇ ਲਈ ਸਬਸਿਡੀ ਦੇਣਾ ਵਿਕਾਸ ਦਾ ਕੋਈ ਟਿਕਾਊ ਪ੍ਰਬੰਧ ਨਹੀਂ ਹੈਗਾ। ਉਹਨਾਂ ਕਿਹਾ ਕਿ ਸਰਕਾਰ ਦੇ ਕੋਲ ਪੈਸੇ ਹੀ ਨਹੀਂ ਹੈਗੇ, ਪਰ ਸਨਅਤਕਾਰਾਂ ਨੂੰ ਕਾਰੋਬਾਰ ਕਰਨ ਦੇ ਲਈ ਸਰਕਾਰ ਢੁਕਵਾਂ ਮਾਹੌਲ ਹੈ ਜਿਹੜਾ ਜ਼ਰੂਰ ਦੇ ਸਕਦੀ ਹੈਗੀ ਆ। ਯਾਨੀ ਕਿ ਅਰਵਿੰਦ ਕੇਜਰੀਵਾਲ ਜੀ ਦਾ ਕਹਿਣਾ ਸੀਗਾ ਕਿ ਅਸੀਂ ਸਬਸਿਡੀਆਂ ਵਗੈਰਾ ਨਹੀਂ ਦੇ ਸਕਦੇ ਹੈਗੇ, ਤੁਹਾਨੂੰ ਸਿਕਿਉਰਿਟੀ ਚਾਹੀਦੀ ਹੈ, ਹੋਰ ਡਾਕੂਮੈਂਟੇਸ਼ਨ ਹੈਗੀ ਆ, ਉਹ ਪਹਿਲਾਂ ਉਹ ਅਸੀਂ ਕਰ ਸਕਦੇ ਹੈਗੇ ਆ। ਉੱਥੋਂ ਨਾਲ ਹੀ ਆਪ ਸੁਪਰੀਮੋ ਨੇ ਯਾਨੀ ਕਿ ਇੱਕ ਤਰੀਕੇ ਨਾਲ ਸਨਅਤਕਾਰਾਂ ਨੂੰ ਇਹ ਸਾਫ਼ ਹੀ ਕਹਿ ਦਿੱਤਾ ਹੈ ਕਿ ਕਿਸੇ ਕਿਸਮ ਦੀ ਸਬਸਿਡੀ ਦੀ ਝਾਕ ਹੈ ਜਿਹੜੀ ਉਹ ਪੰਜਾਬ ਸਰਕਾਰ ਤੋਂ ਨਾ ਕੀਤੀ ਜਾਵੇ, ਕਿਉਂਕਿ ਹੁਣ ਇਸ ਤੋਂ ਕਲੀਅਰ ਤਾਂ ਉਹ ਕੀ ਕਹਿ ਸਕਦੇ ਹੈ ਨਾ। ਉਹਦੇ ਨਾਲ ਨਾਲ ਹੀ ਕੇਜਰੀਵਾਲ ਨੇ ਇਹ ਵੀ ਦੱਸਿਆ ਕਿ ਇਸ ਵਰ੍ਹੇ ਦੇ ਅਖੀਰ ਤੱਕ ਨਵੀਂ ਜੋ ਨੀਤੀ ਹੈ, ਸਨਅਤ ਨੀਤੀ ਹੈ ਜਿਹੜੀ, ਜਾਰੀ ਕਰ ਦਿੱਤੀ ਜਾਵੇਗੀ। ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਸਨਅਤ ਨੀਤੀ ਆਹ ਵਾਲੇ ਸਾਲ ਦੇ ਐਂਡ ਤੱਕ ਹੋ ਜਾਂਦੀ ਹੈ, ਨਹੀਂ ਹੁੰਦੀ, ਕਿਉਂਕਿ ਖੇਤੀ ਨੀਤੀ ਵੀ ਇਹ ਕਹਿੰਦੇ ਸੀ ਅਸੀਂ ਬਹੁਤ ਜਲਦੀ ਜਾਰੀ ਕਰ ਦਾਂਗੇ ਜਦੋਂ ਸਰਕਾਰ ਬਣੀ ਸੀ, ਲੇਕਿਨ ਹਾਲੇ ਤੱਕ ਕੋਈ ਵਾਈ ਧਾਈ ਹੈ ਨਹੀਂ ਉਸ ਮਾਮਲੇ ਦੇ ਵਿੱਚ ਵੀ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਸਨਅਤੀ ਕਮੇਟੀਆਂ ਨੂੰ ਉਹਨਾਂ ਨੇ ਮਸ਼ਵਰਾ ਦਿੱਤਾ ਕਿ ਨਵੀਂ ਨੀਤੀ ਦੇ ਵਿੱਚ ਸਬਸਿਡੀ ਤੇ ਫੋਕਸ ਨਾ ਕੀਤਾ ਜਾਵੇ, ਪਰ ਇਹਨਾਂ ਕਮੇਟੀਆਂ ਦੇ ਫੈਸਲਿਆਂ ਨੂੰ ਲਾਗੂ ਕੀਤਾ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਬਹੁਤ ਲੋਕ ਆ ਜਿਹੜੇ ਉਹਨਾਂ ਕੋਲ ਆਉਂਦੇ ਨੇ ਜੋ ਦੂਜੇ ਸੂਬਿਆਂ ਦੇ ਵੱਲੋਂ ਦਿੱਤੀ ਜਾਂਦੀ ਸਬਸਿਡੀ ਦਾ ਹਵਾਲਾ ਦਿੰਦੇ ਨੇ। ਕੇਜਰੀਵਾਲ ਜੀ ਨੇ ਕਿਹਾ ਕਿ ਜਦੋਂ ਇੱਕ ਸੂਬਾ ਵਿੱਤੀ ਸੰਕਟ ਦਾ ਸਾਹਮਣਾ ਕਰਦਾ ਹੋਇਆ ਸਬਸਿਡੀ ਦੇਣੀ ਬੰਦ ਕਰਦਾ, ਤਾਂ ਸਨਅਤੀ ਇਕਾਈਆਂ ਜਿਹੜੀਆਂ ਉਹ ਦੂਜੇ ਸੂਬਿਆਂ ਦੇ ਵਿੱਚ ਚਲੀਆਂ ਜਾਂਦੀਆਂ ਨੇਗੀਆਂ। ਕੇਜਰੀਵਾਲ ਨੇ ਇੱਥੋਂ ਸਨਅਤਕਾਰਾਂ ਨੂੰ ਮੁਖਾਤਬ ਹੁੰਦੇ ਹੋਏ ਕਿਹਾ ਕਿ ਜੇਕਰ ਤੁਸੀਂ ਸਬਸਿਡੀ ਤੋਂ ਹੀ ਮੁਨਾਫਾ ਕਮਾਉਣਾ ਹੈ ਤਾਂ ਤੁਹਾਡਾ ਟਿਕਾਊ ਸਨਅਤੀ ਵਿਕਾਸ ਹੈ ਜਿਹੜਾ ਨਹੀਂ ਹੋਵੇਗਾ ਕਿਸੇ ਕਿਸਮ ਦਾ। ਉਹਨਾਂ ਇਹ ਵੀ ਕਿਹਾ ਕਿ ਆਪ ਦਾ ਵਿਜ਼ਨ ਹੈ ਜਿਹੜਾ ਪੰਜਾਬ ਨੂੰ ਉਦਯੋਗ ਅਤੇ ਵਪਾਰ ਦੇ ਕੇਂਦਰ ਦੇ ਵਜੋਂ ਸਥਾਪਿਤ ਕਰਨਾ ਹੈਗਾ। ਤਾਂ ਇਹ ਅਰਵਿੰਦ ਕੇਜਰੀਵਾਲ ਜੀ ਦੇ ਬਿਆਨ ਸੀਗੇ ਜੋ ਪਿਛਲੇ ਦਿਨੀਂ ਸਨਅਤਕਾਰਾਂ ਦੇ ਨਾਲ ਮੀਟਿੰਗ ਕਰਨ ਆਏ ਸੀਗੇ। ਇੱਥੇ ਤੁਹਾਨੂੰ ਮੈਂ ਦੋਸਤੋ ਇੱਕ ਗੱਲ ਇਹ ਵੀ ਜ਼ਰੂਰ ਦੱਸਣੀ ਚਾਹੁੰਦਾ ਕਿ ਪਿਛਲੇ ਸਮੇਂ ਦੇ ਵਿੱਚ ਨਾ ਜੋ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਹੈਗੇ ਆ, ਮੇਰੇ ਖਿਆਲ ਪਿਛਲੇ ਮਹੀਨੇ ਸ਼ਾਇਦ ਉਹ ਲੁਧਿਆਣੇ ਆਏ ਸੀਗੇ ਉਹ, ਤੇ ਉਹਨਾਂ ਨੇ ਜੋ ਸਨਅਤਕਾਰ ਹੈਗੇ ਆ ਉਹਨਾਂ ਨੂੰ 15,600 ਕਰੋੜ ਰੁਪਏ ਦੇ ਪ੍ਰੋਤਸਾਹਨ ਰਾਸ਼ੀ ਦੀ ਪੇਸ਼ਕਸ਼ ਕੀਤੀ ਸੀਗੀ ਅਤੇ ਕਈ ਸਨਅਤਾਂ ਨੇ ਜਿਹੜੀਆਂ ਉਹ ਮੱਧ ਪ੍ਰਦੇਸ਼, ਜਿਵੇਂ ਕਿ ਇੱਥੋਂ ਟਰਾਈਡੈਂਟ ਹੈ, ਆਪਦਾ ਕਾਫੀ ਆਪਰੇਸ਼ਨ ਹੈ ਜਿਹੜਾ ਉਹ ਮੱਧ ਪ੍ਰਦੇਸ਼ ਦੇ ਵਿੱਚ ਸ਼ਿਫਟ ਕਰ ਚੁੱਕਿਆ। ਹੋਰ ਵੀ ਸੁਣਨ ਦੇ ਵਿੱਚ ਆਇਆ ਕਈ ਕੰਪਨੀਆਂ ਮੱਧ ਪ੍ਰਦੇਸ਼ ਸ਼ਿਫਟ ਹੋ ਰਹੀਆਂ। ਉਧਰ ਇਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਹੜੇ, ਉਹਨਾਂ ਦਾ ਕਹਿਣਾ ਹੈਗਾ ਕਿ ਪੰਜਾਬ ਹੈ ਜਿਹੜਾ ਕੌਮੀ ਨਕਸ਼ੇ ਤੇ ਰੋਲ ਮਾਡਲ ਬਣ ਕੇ ਉੱਭਰੇਗਾ। ਇਸ ਮਾਮਲੇ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਹੜੇ, ਉਹਨਾਂ ਨੇ ਸਨਅਤੀ ਕਮੇਟੀਆਂ ਦੀ ਸ਼ੁਰੂਆਤ ਕਰਦਿਆਂ ਕਿਹਾ ਕਿ ਜਲਦੀ ਪੰਜਾਬ ਕੌਮੀ ਪੱਧਰ ਤੇ ਰੋਲ ਮਾਡਲ ਬਣੇਗਾ।